ਸਤਿ ਸ਼੍ਰੀ ਅਕਾਲ ਜੀ, ginni videos YouTube channel ਤੇ ਤੁਹਾਡਾ ਸਭ ਦਾ ਸਵਾਗਤ ਹੈ ਜੀ। ਅੱਜ ਆਪਾਂ ਲੈ ਕੇ ਆਏ ਹਾਂ P G T, T G T, P R T, N T T, E T T, Punjabi, Hindi, ਅੰਗਰੇਜ਼ੀ, ਮੈਥ, ਕੰਪਿਊਟਰ ਦੇ ਅਧਿਆਪਕ ਅਤੇ ਸਟਾਫ ਨਰਸ ਅਤੇ ਹੋਰ ਵੱਖ-ਵੱਖ ਪੋਸਟਾਂ ਦੀ ਭਰਤੀ। ਮੁੰਡੇ, ਕੁੜੀਆਂ ਕੋਈ ਵੀ ਇਹ ਪੋਸਟ ਨੂੰ ਅਪਲਾਈ ਕਰ ਸਕਦੀਆਂ ਨੇ। ਇਹ ਪੋਸਟ ਇੰਟਰਵਿਊ ਬੇਸਡ ਹੋਏਗੀ, ਕੋਈ ਵੀ ਐਗਜ਼ਾਮ ਨਹੀਂ ਲਿਆ ਜਾਏਗਾ ਤੁਹਾਡੇ ਤੋਂ, ਸਿਰਫ ਇੰਟਰਵਿਊ ਦੇ ਬੇਸ 'ਤੇ ਤੁਹਾਨੂੰ ਸਿਲੈਕਟ ਕੀਤਾ ਜਾਏਗਾ। ਜੇਕਰ ਤੁਹਾਡਾ ਕੋਈ ਵੀ ਸਵਾਲ ਹੈ, ਤੁਸੀਂ ਕਮੈਂਟ ਦੇ ਵਿੱਚ ਪੁੱਛ ਸਕਦੇ ਹੋ। ਜੇ ਤੁਸੀਂ ਚੈਨਲ 'ਤੇ ਪਹਿਲੀ ਵਾਰ ਆ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ 'ਤੇ ਕਲਿੱਕ ਕਰ ਦੇਣਾ, ਤਾਂ ਜੋ ਤੁਹਾਨੂੰ ਡੇਲੀ ਅਪਡੇਟ ਜੋ ਵੀ ਜੋਬ ਦੇ ਰਿਲੇਟਡ ਹੁੰਦੀ ਹੈ, ਉਹ ਤੁਹਾਨੂੰ ਮਿਲਦੀ ਰਹੇ। ਹੁਣ ਚੱਲਦੇ ਹਾਂ ਆਪਾਂ ਵੀਡੀਓ ਦੇ ਵੱਲ। ਇਹ ਜੋ ਪੋਸਟਾਂ ਨੇ ਜੀ, ਇਹ ਪੀ ਐਮ ਸ਼੍ਰੀ ਕੇਂਦਰ ਵਿਦਿਆਲਿਆ ਨੰਬਰ ਤਿੰਨ ਏ ਐਫ ਐਸ ਬਠਿੰਡਾ ਪੰਜਾਬ ਦੇ ਵੱਲੋਂ ਜਾਰੀ ਕੀਤਾ ਗਿਆ ਹੈ, ਜਿਹਨੂੰ ਕਿ ਅਪਲਾਈ ਕਰਨ ਦੀ ਕੋਈ ਵੀ ਗੌਰਮੈਂਟ ਫੀਸ ਨਹੀਂ ਹੋਵੇਗੀ, ਕੋਈ ਵੀ ਤੁਹਾਡਾ ਐਗਜ਼ਾਮ ਨਹੀਂ ਹੋਏਗਾ। ਇਹ ਅਸਾਮੀਆਂ ਵਾਕ ਇਨ ਇੰਟਰਵਿਊ ਹੈ, ਯਾਨੀ ਕਿ ਤੁਸੀਂ ਇੰਟਰਵਿਊ ਦੇਣ ਲਈ ਜਾਣਾ ਹੈ with your documents and application proforma ਲੈ ਕੇ ਸਿੱਧਾ ਇੰਟਰਵਿਊ 'ਤੇ ਜਾਣਾ ਹੈ, ਉੱਥੇ ਤੁਹਾਡੀ ਸਿਲੈਕਸ਼ਨ ਹੋਏਗੀ। ਸਭ ਤੋਂ ਪਹਿਲਾਂ ਪੀ ਜੀ ਟੀ ਦੀਆਂ ਪੋਸਟਾਂ ਹੋਣਗੀਆਂ, ਜਿਹਦੇ ਵਿੱਚ English, Hindi, economics, chemistry, physics, biology, mathematics, commerce, computer science ਹੋਵੇਗਾ। ਅਗਲੀਆਂ ਜੋ ਪੋਸਟਾਂ ਹੋਣਗੀਆਂ, ਉਹ ਟੀ ਜੀ ਟੀ ਟੀਚਰ ਦੀਆਂ ਹੋਣਗੀਆਂ, ਜਿਹਦੇ ਵਿੱਚ ਸਬਜੈਕਟ ਤੁਸੀਂ ਦੇਖ ਸਕਦੇ ਹੋ English, Hindi, science, mathematics, Sanskrit, social studies. ਉਸ ਤੋਂ ਬਾਅਦ ਪੀ ਆਰ ਟੀ ਦੀਆਂ ਪੋਸਟਾਂ ਹੋਣਗੀਆਂ, ਬਾਲ ਵਾਟਿਕਾ ਟੀਚਰ ਦੀਆਂ ਪੋਸਟਾਂ ਹੋਣਗੀਆਂ, Punjabi teacher, computer instructor, student counsellor, nurse, yoga teacher, sports coach and special educator teacher ਦੀਆਂ ਪੋਸਟਾਂ ਹੋਣਗੀਆਂ। ਹੁਣ ਜੇ ਸੈਲਰੀ ਦੀ ਗੱਲ ਕਰੀਏ ਤਾਂ ਜੀ ਪੀ ਜੀ ਟੀ ਟੀਚਰ ਦੀ ਸੈਲਰੀ ਸਤਾਈ ਹਜ਼ਾਰ ਪੰਜ ਸੌ ਹੋਏਗੀ, ਟੀ ਜੀ ਟੀ ਦੀ ਸੈਲਰੀ ਛੱਬੀ ਹਜ਼ਾਰ ਦੋ ਸੌ ਪੰਜਾਹ ਹੋਏਗੀ, ਪੀ ਆਰ ਟੀ ਦੀ ਸੈਲਰੀ ਇੱਕੀ ਹਜ਼ਾਰ ਦੋ ਸੌ ਪੰਜਾਹ ਹੋਏਗੀ, ਮਿਊਜ਼ਿਕ ਇੰਸਟਰਕਟਰ ਦੀ ਸੈਲਰੀ ਇੱਕੀ ਹਜ਼ਾਰ ਦੋ ਸੌ ਪੰਜਾਹ ਹੋਏਗੀ, ਬਾਲ ਵਾਟਿਕਾ ਟੀਚਰ ਦੀ ਸੈਲਰੀ ਇੱਕੀ ਹਜ਼ਾਰ ਦੋ ਸੌ ਪੰਜਾਹ ਹੋਏਗੀ। ਯੋਗਾ ਦੀ ਵੀ ਸੇਮ ਹੈ, ਸਪੋਰਟਸ ਕੋਚ ਦੀ ਵੀ ਸੇਮ ਹੈ, ਸਪੈਸ਼ਲ ਐਜੂਕੇਟਰ ਦੀ ਵੀ ਸੇਮ ਹੈ। ਕੰਪਿਊਟਰ ਇੰਸਟਰਕਟਰ ਦੀ ਛੱਬੀ ਹਜ਼ਾਰ ਦੋ ਸੌ ਪੰਜਾਹ ਹੋਏਗੀ ਅਤੇ ਸਟੂਡੈਂਟ ਕਾਉਂਸਲਰ ਦੀ ਵੀ ਸੇਮ ਹੈ, ਛੱਬੀ ਹਜ਼ਾਰ ਪੰਜਾਹ ਹੋਏਗੀ। ਆਪਾਂ ਜੇ ਹੁਣ ਗੱਲ ਕਰੀਏ ਸਟਾਫ ਨਰਸ ਦੀ ਪੇਮੈਂਟ ਦੇ ਬਾਰੇ, ਸਾਢੇ ਸੱਤ ਸੌ ਰੁਪਏ, ਮਤਲਬ ਸੱਤ ਸੌ ਪੰਜਾਹ ਰੁਪਏ ਪਰ ਡੇ ਦੇ ਹਿਸਾਬ ਨਾਲ ਨਰਸ ਨੂੰ ਦਿੱਤਾ ਜਾਏਗਾ। ਆਪਾਂ ਹੁਣ ਗੱਲ ਕਰਦੇ ਹਾਂ ਡਿਟੇਲ ਦੇ ਵਿੱਚ ਕੁਆਲੀਫਿਕੇਸ਼ਨ ਦੇ ਬਾਰੇ। ਸਭ ਤੋਂ ਪਹਿਲਾਂ ਪੀਜੀਟੀ ਦੇ ਟੀਚਰ ਦੇ ਬਾਰੇ ਗੱਲ ਕਰਦੇ ਹਾਂ। ਪੀਜੀਟੀ ਟੀਚਰ ਨੂੰ ਪੋਸਟ ਗ੍ਰੈਜੂਏਟ ਹੋਣਾ ਲਾਜ਼ਮ ਹੈ ਘੱਟੋ ਘੱਟ ਪੰਜਾਹ ਪਰਸੈਂਟ ਅੰਕਾਂ ਦੇ ਨਾਲ, ਅਤੇ ਜਿਹੜੇ ਵੀ ਸਬਜੈਕਟ ਦੀ ਉਹ ਲਈ ਪੋਸਟ ਦੇ ਲਈ ਅਪਲਾਈ ਕਰਨਾ ਚਾਹੁੰਦੇ ਨੇ, ਮਤਲਬ ਕਿ ਜੇ ਪੀਜੀਟੀ ਇੰਗਲਿਸ਼ ਸਬਜੈਕਟ ਦੇ ਲਈ ਕਰਨਾ ਚਾਹੁੰਦੇ ਨੇ ਤਾਂ ਉਹਨਾਂ ਕੋਲੇ ਪੋਸਟ ਗ੍ਰੈਜੂਏਸ਼ਨ ਦੇ ਵਿੱਚੋਂ ਪੰਜਾਹ ਪਰਸੈਂਟ ਇੰਗਲਿਸ਼ 'ਚੋਂ ਹੋਣੇ ਜ਼ਰੂਰੀ ਨੇ। ਜੇ ਹਿੰਦੀ 'ਚ ਹਿੰਦੀ ਦੀ ਪੋਸਟ ਦੇ ਲਈ ਅਪਲਾਈ ਕਰਨਾ ਚਾਹੁੰਦੇ ਨੇ ਜਾਂ ਸੰਸਕ੍ਰਿਤ ਦੀ, ਤਾਂ ਪੰਜਾਹ ਪਰਸੈਂਟ ਪੋਸਟ ਗ੍ਰੈਜੂਏਟ ਦੇ ਵਿੱਚੋਂ ਹੋਣੇ ਜ਼ਰੂਰੀ ਨੇ। ਕੈਂਡੀਡੇਟ ਕੋਲੋਂ ਬੀਐਡ ਵੀ ਮੰਗੀ ਗਈ ਹੈ, ਮਤਲਬ ਕਿ ਜੇ ਤੁਸੀਂ ਬੀਐਡ ਦੇ ਆਧਾਰ 'ਤੇ ਅਪਲਾਈ ਕਰਨਾ ਚਾਹੁੰਦੇ ਹੋ ਤਾਂ ਪੀਜੀਟੀ ਇੰਗਲਿਸ਼, ਹਿੰਦੀ, ਕੈਮਿਸਟਰੀ ਜਾਂ ਫਿਜ਼ਿਕਸ ਦੇ ਸਬਜੈਕਟ 'ਚੋਂ ਤੁਹਾਡੀ ਬੀਐਡ ਦੇ ਵਿੱਚੋਂ ਵੀ ਪੰਜਾਹ ਪਰਸੈਂਟ ਅੰਕ ਹੋਣੇ ਜ਼ਰੂਰੀ ਨੇ, ਘੱਟੋ ਘੱਟ ਪੰਜਾਹ, ਉਸ ਤੋਂ ਜ਼ਿਆਦਾ ਜਿੰਨੇ ਮਰਜ਼ੀ ਹੋਣ। ਹੁਣ ਗੱਲ ਕਰਦੇ ਹਾਂ ਪੀਜੀਟੀ ਕੰਪਿਊਟਰ ਸਾਇੰਸ ਟੀਚਰ ਦੀ ਪੋਸਟ ਦੀ। ਇਹਦੇ ਵਿੱਚ ਵੀ ਘੱਟੋ ਘੱਟ ਪੰਜਾਹ ਪਰਸੈਂਟ ਅੰਕ ਹੋਣੇ ਚਾਹੀਦੇ ਨੇ ਬੀਈ ਔਰ ਬੀਟੈਕ ਦੇ ਵਿੱਚੋਂ, ਜਾਂ ਫਿਰ ਬੀਈ ਬੀਟੈਕ ਤੋਂ ਇਲਾਵਾ ਐਮਐਸਸੀ, ਬੀਐਸਸੀ ਜਾਂ post graduate diploma in computer ਔਰ ਪੋਸਟ ਗ੍ਰੈਜੂਏਟ ਡਿਗਰੀ ਜਾਂ B level from D O E A C C ਜਾਂ post graduate degree in any subject ਦੇ ਵਿੱਚ ਹੋਣੀ ਜ਼ਰੂਰੀ ਹੈ। ਤੁਸੀਂ ਸਕਰੀਨਸ਼ਾਟ ਲੈ ਕੇ ਦੇਖ ਸਕਦੇ ਹੋ ਕੀ ਰਿਕੁਆਇਰਮੈਂਟ ਹੈ ਇਹਨਾਂ ਦੀ। ਅਗਲੀ ਜਿਹੜੀ ਪੋਸਟ ਹੈ ਜੀ, ਇਹ ਹੈਗੀ ਹੈ ਟੀਜੀਟੀ ਟੀਚਰਸ ਦੀ। ਇਹਦੇ ਵਿੱਚ ਉਹਨਾਂ ਨੇ T G T Hindi, S S T, Sanskrit, math, science ਦੇ ਵਿੱਚੋਂ ਬੈਚਲਰ ਡਿਗਰੀ ਮੰਗੀ ਹੈ ਐਟਲੀਸਟ ਪੰਜਾਹ ਪਰਸੈਂਟ ਅੰਕਾਂ ਦੇ ਨਾਲ, ਅਤੇ ਨਾਲ ਹੀ ਸੀ ਟੈਟ ਟੂ ਕੁਆਲੀਫਾਈ ਮੰਗਿਆ ਹੈ, ਤਾਂ ਉਹ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰ ਸਕਦਾ ਹੈ ਜਿਹਦੇ ਕੋਲ ਇਹ ਸਭ ਕੁਛ ਹੈ। ਨੈਕਸਟ ਜਿਹੜੀ ਪੋਸਟ ਹੈ ਜੀ, ਇਹ ਹੈਗੀ ਹੈ ਇੰਸਟਰੂਮੈਂਟਲ ਮਿਊਜ਼ਿਕ ਟੀਚਰ ਦੀ। ਜਿਹੜੇ ਕੈਂਡੀਡੇਟ ਨੇ ਪਲੱਸ ਟੂ ਪੰਜਾਹ ਪਰਸੈਂਟਾਂ ਦੇ ਨਾਲ ਅਤੇ ਬੈਚਲਰ ਡਿਗਰੀ ਮਿਊਜ਼ਿਕ ਦੀ ਪੰਜਾਹ ਪਰਸੈਂਟ ਅੰਕਾਂ ਦੇ ਨਾਲ ਪਾਸ ਕੀਤੀ ਹੋਵੇਗੀ, ਉਹ ਇਹ ਪੋਸਟ ਨੂੰ ਅਪਲਾਈ ਕਰ ਸਕਦਾ ਹੈ। ਨੈਕਸਟ ਪੋਸਟ ਹੈਗੀ ਜੀ ਪੰਜਾਬੀ ਟੀਚਰ ਦੀ। ਜਿਹੜੇ ਕੈਂਡੀਡੇਟ ਨੇ ਗ੍ਰੈਜੂਏਸ਼ਨ ਪੰਜਾਬੀ ਦੇ ਵਿੱਚ ਬੀਐਡ ਕੀਤੀ ਹੋਈ ਹੈ ਐਂਡ ਕੈਂਡੀਡੇਟ ਕੋਲੋਂ ਸੀ ਟੈਟ ਪਾਸ ਕੰਪਲਸਰੀ ਮੰਗਿਆ ਗਿਆ ਹੈ, ਉਹ ਇਹਨੂੰ ਅਪਲਾਈ ਕਰ ਸਕਦਾ ਹੈ। ਨੈਕਸਟ ਪੋਸਟ ਹੈ ਜੀ ਪੀ ਆਰ ਟੀ ਟੀਚਰ ਦੀ। ਜਿਹੜੇ ਕੈਂਡੀਡੇਟ ਨੇ ਪਲੱਸ ਟੂ ਪੰਜਾਹ ਪਰਸੈਂਟ ਅੰਕਾਂ ਦੇ ਨਾਲ ਅਤੇ ਦੋ ਸਾਲ ਦਾ ਡਿਪਲੋਮਾ ਇਨ ਐਲੀਮੈਂਟਰੀ ਐਜੂਕੇਸ਼ਨ, ਮਤਲਬ ਈ ਟੀ ਟੀ ਕੀਤੀ ਹੋਈ ਹੈ, ਉਹ ਕੈਂਡੀਡੇਟ ਅਪਲਾਈ ਕਰ ਸਕਦੇ ਨੇ। ਜਾਂ ਫਿਰ ਜਾਂ ਕੈਂਡੀਡੇਟ ਨੇ ਚਾਰ ਸਾਲ ਦੀ ਬੈਚਲਰ ਆਫ ਐਲੀਮੈਂਟਰੀ ਐਜੂਕੇਸ਼ਨ ਕਰੀ ਹੈ ਜਾਂ ਫਿਰ ਦੋ ਸਾਲ ਦਾ ਡਿਪਲੋਮਾ ਇਨ ਸਪੈਸ਼ਲ ਐਜੂਕੇਸ਼ਨ ਦੇ ਵਿੱਚ ਕੀਤਾ ਜਿਨ੍ਹਾਂ ਨੇ ਪਲੱਸ ਟੂ ਤੋਂ ਬਾਅਦ ਪੰਜਾਹ ਪਰਸੈਂਟ ਅੰਕਾਂ ਦੇ ਨਾਲ, ਉਹ ਵੀ ਇਹ ਪੋਸਟ ਨੂੰ ਅਪਲਾਈ ਕਰ ਸਕਦੇ ਨੇ। ਅਤੇ candidate C TET one qualified ਮੰਗੇ ਗਏ ਹਨ। ਅਗਲੀ ਪੋਸਟ ਹੈ ਜੀ ਬਾਲ ਵਾਟਿਕਾ ਟੀਚਰ ਦੀ। ਜਿਹੜੇ ਕੈਂਡੀਡੇਟਸ ਨੇ ਪਲੱਸ ਟੂ ਪੰਜਾਹ ਪਰਸੈਂਟ ਅੰਕਾਂ ਦੇ ਨਾਲ ਅਤੇ ਡਿਪਲੋਮਾ ਐਨ ਟੀ ਟੀ ਦਾ ਕੀਤਾ ਹੋਇਆ, ਉਹ ਵੀ ਇਹ ਪੋਸਟ ਨੂੰ ਅਪਲਾਈ ਕਰ ਸਕਦੇ ਨੇ। ਅਗਲੀ ਪੋਸਟ ਹੈ ਜੀ ਕੰਪਿਊਟਰ ਇੰਸਟਰਕਟਰ ਟੀਚਰ ਦੀ। ਕੰਪਿਊਟਰ ਟੀਚਰ ਮਤਲਬ ਜਿਹੜੇ ਕੈਂਡੀਡੇਟ ਨੇ B E, B Tech, B C A, M C A, M S C computer science ਜਾਂ ਪੀ ਜੀ ਡੀ ਸੀ ਏ ਕਰੀ ਹੈ, ਉਹ ਵੀ ਇਹ ਪੰਜਾਹ ਪਰਸੈਂਟ ਅੰਕਾਂ ਦੇ ਨਾਲ ਉਹ ਵੀ ਇੰਟਰਵਿਊ ਦੇ ਲਈ ਜਾ ਸਕਦੇ ਹਨ। ਅਗਲੀ ਪੋਸਟ ਹੈ ਸਟੂਡੈਂਟ ਕਾਉਂਸਲਰ ਦੀ। ਜਿਹੜੇ ਕੈਂਡੀਡੇਟਸ ਨੇ B A, B S C psychology ਦੇ ਵਿੱਚ ਕੀਤੀ ਹੋਈ ਹੈ ਅਤੇ ਉਹ ਇਹ ਪੋਸਟ ਨੂੰ ਅਪਲਾਈ ਕਰ ਸਕਦੇ ਹਨ। ਮੈਕਸ ਮਿਨੀਮਮ ਇੱਕ ਸਾਲ ਦਾ ਐਕਸਪੀਰੀਅੰਸ ਵੀ ਮੰਗਿਆ ਉਹਨਾਂ ਨੇ, ਇੱਕ ਸਾਲ ਦਾ ਐਕਸਪੀਰੀਅੰਸ ਹੋਣਾ ਵੀ ਜ਼ਰੂਰੀ ਹੈ ਨਾਲ। ਅਗਲੀ ਜਿਹੜੀ ਪੋਸਟ ਹੈ ਉਹ ਸਪੈਸ਼ਲ ਐਜੂਕੇਟਰ ਦੀ ਹੈ। ਜਿਹੜੇ ਕੈਂਡੀਡੇਟ ਨੇ ਗ੍ਰੈਜੂਏਸ਼ਨ ਵਿਦ ਬੀ ਐਡ ਦੇ ਨਾਲ ਕੀਤੀ ਹੋਈ ਹੈ ਜਾਂ ਫਿਰ ਜਿਹੜੇ ਕੈਂਡੀਡੇਟ ਨੇ ਬੀ ਐਡ ਜਨਰਲ ਦੀ ਦੋ ਸਾਲ ਦਾ ਡਿਪਲੋਮਾ ਕੀਤਾ ਹੋਇਆ ਜਾਂ ਫਿਰ ਜਾਂ ਬੀ ਐਡ ਜਨਰਲ ਦਾ ਇੱਕ ਸਾਲ ਦਾ ਡਿਪਲੋਮਾ ਕੀਤਾ ਹੋਇਆ, ਉਹ ਵੀ ਇਸ ਪੋਸਟ ਨੂੰ ਅਪਲਾਈ ਕਰ ਸਕਦੇ ਹਨ। ਅਗਲੀ ਪੋਸਟ ਹੈ ਸਪੋਰਟਸ ਕੋਚ ਦੀ। ਜਿਹੜੇ ਕੈਂਡੀਡੇਟ ਨੇ ਬੀ ਪੀ ਐਡ ਕੀਤੀ ਹੋਈ ਹੈ ਪੰਜਾਹ ਪਰਸੈਂਟ ਅੰਕਾਂ ਦੇ ਨਾਲ, ਉਹ ਪੋਸਟ ਨੂੰ ਅਪਲਾਈ ਕਰ ਸਕਦਾ ਹੈ। ਨੈਕਸਟ ਹੈ ਜੀ ਯੋਗਾ ਟੀਚਰ ਦੀ ਪੋਸਟ। ਜਿਹੜੇ ਕੈਂਡੀਡੇਟ ਨੇ ਯੋਗਾ ਦੀ ਡਿਪਲੋਮਾ ਜਾਂ ਡਿਗਰੀ ਕੀਤੀ ਹੋਈ ਹੈ, ਉਹ ਅਪਲਾਈ ਕਰ ਸਕਦੇ ਨੇ ਇਹ ਪੋਸਟ ਦੀ। ਅਗਲੀ ਪੋਸਟ ਹੈ ਜੀ ਨਰਸ ਦੀ। ਜਿਹੜੇ ਕੈਂਡੀਡੇਟ ਨੇ ਡਿਪਲੋਮਾ ਜਾਂ ਡਿਗਰੀ ਨਰਸਿੰਗ ਦੀ ਕੀਤੀ ਹੋਈ ਹੈ, ਉਹ ਵੀ ਇਹ ਪੋਸਟ ਦੇ ਲਈ ਅਪਲਾਈ ਕਰ ਸਕਦਾ ਹੈ। ਹੁਣ ਗੱਲ ਕਰਦੇ ਹਾਂ ਜੀ ਏਜ ਲਿਮਿਟ ਦੀ। ਏਜ ਲਿਮਿਟ ਇਹਨਾਂ ਨੇ ਇਕੱਤੀ ਮਾਰਚ ਦੋ ਹਜ਼ਾਰ ਪੱਚੀ ਤੋਂ ਅਠਾਰਾਂ ਤੋਂ ਪੈਂਹਠ ਸਾਲ ਤੱਕ ਦੀ ਉਮਰ ਇਹਨਾਂ ਨੇ ਰੱਖੀ ਹੈ। ਇਹਦਾ ਮਤਲਬ ਸਾਰੇ ਹੀ ਅਪਲਾਈ ਕਰ ਸਕਦੇ ਨੇ।
ਨੈਕਸਟ ਗੱਲ ਕਰਦੇ ਹਾਂ ਅਪਲਾਈ ਕਿਵੇਂ ਕਰਨਾ। ਐਪਲੀਕੇਸ਼ਨ ਪਰਫਾਰਮਾ ਜਿਹੜਾ ਤੁਸੀਂ ਸਕਰੀਨ 'ਤੇ ਦੇਖ ਰਹੇ ਹੋ, ਇਹਦਾ ਲਿੰਕ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਪਾਤਾ ਹੈ। ਤੁਸੀਂ ਉੱਥੋਂ ਡਾਊਨਲੋਡ ਕਰਵਾ ਕੇ, ਪ੍ਰਿੰਟ ਕਰਵਾ ਕੇ ਤੁਸੀਂ ਪੈਨ ਦੇ ਨਾਲ ਫਿਲ ਕਰਨਾ ਹੈ। ਫਿਲ ਕਰਕੇ ਤੁਸੀਂ ਜਿਸ ਦਿਨ ਇੰਟਰਵਿਊ ਹੋਏਗਾ, ਇੰਟਰਵਿਊ 'ਤੇ ਤੁਸੀਂ ਆਪਣੇ ਨਾਲ ਲੈ ਕੇ ਜਾਣਾ ਹੈ। ਪਲੱਸ ਤੁਹਾਡੇ ਜਿਹੜੇ original educational, professional degree certificates ਹੋਣਗੇ, ਜੋ ਵੀ ਤੁਹਾਡੇ ਡਾਕੂਮੈਂਟਸ ਹੋਣਗੇ, ਉਹ ਨਾਲ ਲੈ ਕੇ ਜਾਣੇ ਹੈ, ਇਨਕਲੂਡਿੰਗ ਸੈਲਫ ਅਟੈਸਟਡ ਫੋਟੋ ਕਾਪੀਜ਼ ਵੀ ਨਾਲ ਲੈ ਕੇ ਜਾਣੀ ਹੈ। ਲੈ ਕੇ ਕਿੱਥੇ ਜਾਣੀ ਹੈ, ਤੁਹਾਨੂੰ ਅੱਗੇ ਦੱਸਦੇ ਹਾਂ। ਇੰਟਰਵਿਊ ਦਾ ਸਮਾਂ ਅਤੇ ਐਡਰੈਸ ਸਕਰੀਨ 'ਤੇ ਤੁਸੀਂ ਦੇਖ ਸਕਦੇ ਹੋ। ਪੰਜ ਮਾਰਚ ਦੋ ਹਜ਼ਾਰ ਪੱਚੀ ਸਵੇਰੇ ਅੱਠ ਵਜੇ ਵਾਕ ਇਨ ਇੰਟਰਵਿਊ ਹੋਏਗਾ। ਕਿੱਥੇ ਹੋਏਗਾ ਜੀ ਇਹ? ਪੀ ਐਮ ਸ਼੍ਰੀ ਕੇਂਦਰੀ ਵਿਦਿਆਲਿਆ ਨੰਬਰ ਤਿੰਨ, ਏ ਐਫ ਐਸ, ਬਠਿੰਡਾ, ਪੰਜਾਬ, ਬਠਿੰਡੇ ਹੋਏਗਾ ਜੀ। ਇਹ ਐਡਰੈਸ ਸਾਰਾ ਲਿਖਿਆ ਹੋਇਆ ਸਕਰੀਨ 'ਤੇ, ਤੁਸੀਂ ਨੋਟ ਕਰ ਸਕਦੇ ਹੋ, ਇਹਦਾ ਸਕਰੀਨਸ਼ਾਟ ਲੈ ਕੇ ਰੱਖ ਸਕਦੇ ਹੋ। ਬਾਕੀ ਸਾਰੇ ਲਿੰਕ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਪਾ ਦਿੱਤੇ ਨੇ, ਤੁਸੀਂ ਉੱਥੋਂ ਡਾਊਨਲੋਡ ਕਰ ਸਕਦੇ ਹੋ, ਫੁੱਲ ਨੋਟੀਫਿਕੇਸ਼ਨ ਵੀ ਦੇਖ ਸਕਦੇ ਹੋ। ਇਹ ਪੋਸਟਾਂ ਤੋਂ ਇਲਾਵਾ ਅਸੀਂ ਹੋਰ ਵੀ ਪੋਸਟਾਂ ਆਪਣੇ ਚੈਨਲ 'ਤੇ ਅਪਲੋਡ ਕਰ ਕਰਦੇ ਹਾਂ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਤੁਸੀਂ ਜਿੰਨੀਆਂ ਵੀ ਨਵੀਆਂ ਵੈਕੈਂਸੀਆਂ ਆਉਣਗੀਆਂ, ਉਹਨਾਂ ਦੀ ਅਪਡੇਟ ਸਮੇਂ ਸਿਰ ਤੁਹਾਡੇ ਤੱਕ ਪਹੁੰਚ ਸਕਣ। ਧੰਨਵਾਦ ਜੀ। ਵੀਡੀਓ ਨੂੰ ਸ਼ੇਅਰ ਕਰੋ ਅਤੇ ਲਾਈਕ ਕਰੋ ਅਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ।